ਕੀ ਹਾਲ ਆ? ਅੱਜ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ ਸਵਾਗਤ ਹੈ। ਜੇਕਰ ਸਾਡੀ ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਕਰ ਲਓ। ਅੱਜ ਅਸੀਂ ਲਾ ਰਹੇ ਹਾਂ ਪਾਣੀ ਕਣਕ ਨੂੰ। ਤਾਂ ਦੇਖੋ, ਆਹ ਦੇਖੋ, ਆਹ ਜਿਹਤੇ ਆਪਾਂ ਪਿਛਲੇ ਵਲੋਗਾਂ ਦੇ ਵਿੱਚ ਉਹ ਮਾਰੀ ਸੀ ਮੈਗਜ਼ੀਨ, ਇਹ ਜਿਹੜੀ ਆ ਅੱਧਾ ਕਿੱਲਾ ਰਹਿੰਦਾ ਇੱਧਰ, ਇਹ ਦਬ ਜੇ ਗਈ ਸੀ। ਤੇ ਆਹ ਦੇਖੋ ਪਾਣੀ ਆ ਰਿਹਾ ਹੈਗਾ। ਇਹ ਇੱਥੇ ਸਾਡੇ ਪੰਜ ਕਿੱਲੇ ਨੇ। ਆਹ ਦੇਖੋ ਪਾਣੀ ਆ ਰਿਹਾ ਹੈਗਾ। ਆਹ ਇੱਕ ਕਿਆਰਾ ਦਾ ਭਰ ਗਿਆ ਆਹ ਵਾਲਾ, ਆਹ ਇੱਕ, ਦੋ ਤੇ ਤਿੰਨ ਤੇ ਚਾਰ, ਚਾਰ ਕਿਆਰੇ ਇੱਧਰ ਨੇ ਕਿੱਲੇ ਕਿੱਲੇ ਦੇ, ਤੇ ਅੱਧਾ ਕਿੱਲਾ ਦਾ ਕਿਆਰਾ ਆ ਸੀ। ਆਹ ਹਜੇ ਆਈ ਜਾਂਦਾ ਪਾਣੀ, ਭਰੀ ਜਾਂਦਾ ਹੈਗਾ। ਦੇਖੋ ਆਹ ਜਿਹੜਾ ਕਿਆਰਾ ਹੈਗਾ, ਜਿਵੇਂ ਤੁਹਾਨੂੰ ਦੱਸੀ ਆ, ਇਹ ਪਹਿਲਾਂ ਦਬ ਜੇ ਗਿਆ ਸੀਗਾ। ਇਹਦੇ ਫਿਰ ਕੈਲਸ਼ੀਅਮ ਪਾਇਆ, ਜਿਵੇਂ ਮੈਗਜ਼ੀਨ ਉਹ ਪਾਇਆ ਸੀਗਾ ਕੈਲਸ਼ੀਅਮ ਇਹ 'ਤੇ। ਤੇ ਆਹ ਵਧੀਆ ਹੈ ਸਾਰੀ, ਇਹ ਉਹ ਉੱਥੋਂ ਤੱਕ ਆ। ਆਹ ਦੇਖੋ, ਇਹਨੂੰ ਵੀ ਲਾਵਾਂਗੇ, ਇਹਨੂੰ ਲਾਵਾਂਗੇ ਕੱਲ੍ਹ ਨੂੰ ਅੱਧੇ ਕਿੱਲੇ ਨੂੰ, ਤੇ ਇੱਕੋ ਪਰੇ ਕਿਆਰਾ ਉਹਨੂੰ ਵੀ ਕੱਲ੍ਹ ਨੂੰ ਲਾਵਾਂਗੇ, ਕਿਉਂਕਿ ਰਾਤ ਨੂੰ ਅਸੀਂ ਛੱਡਦੇ ਨਹੀਂ ਮੋਟਰ। ਹਾਂਜੀ, ਜੇ ਤੁਹਾਨੂੰ ਅੱਜ ਦੀ ਲੱਗੀ ਵੀਡੀਓ ਵਧੀਆ ਤਾਂ ਲਾਈਕ ਕਰਨਾ ਨਾ ਭੁੱਲਿਓ। ਸਾਡੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਪੇਜ ਨੂੰ ਕਰ ਲਓ ਫੋਲੋ। ਮਿਲਦੇ ਇੱਕ ਨਵੀਂ ਜੀ ਵੀਡੀਓ ਵਿੱਚ, ਹੁਣ ਲਈ ਧੰਨਵਾਦ।